Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਵਿਧਾਨ ਸਭਾ ਦੇ ਵਿੱਚ ਅੱਜ ਕਾਫੀ ਨੋਕ-ਝੋਕ ਹੋਈ ਹੈ ਮੁੱਖ ਮੰਤਰੀ ਦੀ, ਪ੍ਰਤਾਪ ਸਿੰਘ ਬਾਜਵਾ ਹੋਣ ਚਾਹੇ ਰਾਜਾ ਵੜਿੰਗ ਹੋਣ, ਤਾਲਾ ਪੋਲਿਟਿਕਸ ਹੋਈ ਹੈ। ਤਾਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਜੀ ਨੇ। ਜੋੜਾ ਮਾਜਰਾ ਜੀ, ਅੱਜ ਤਾਂ ਵਿਧਾਨ ਸਭਾ ਦੇ ਵਿੱਚ ਕੋਈ ਹੋਰ ਹੀ ਤਰੀਕੇ ਦੀ ਬਹਿਸ ਦੇਖਣ ਨੂੰ ਮਿਲ ਰਹੀ ਸੀ, ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ?
ਦੇਖੋ, ਮੈਂ ਕਾਫੀ ਅਪਸੈਟ ਆ। ਜਿਹੜੀ ਆਪੋਜੀਸ਼ਨ ਦੀ ਭੂਮਿਕਾ ਉਹ ਤੋਂ ਕਿਤੇ ਨਾ ਕਿਤੇ ਪੰਜਾਬ ਨਾ ਖੁਸ਼ ਹੋਇਆ। ਉਹਨਾਂ ਨੇ ਪੰਜਾਬ ਦੀ ਗੱਲ ਕਰਨੀ ਸੀ, ਪਰ ਪੰਜਾਬ ਦੀ ਗੱਲ ਕੋਈ ਕਰ ਹੀ ਨਹੀਂ ਸਕੇ। ਕੋਈ ਮੁੱਦਾ ਨਹੀਂ ਹੈ, ਮੁੱਦੋਂ ਉਹ ਮੁੱਦਾਹੀਣ ਆਪੋਜੀਸ਼ਨ ਹੋਈ ਬੈਠੀ ਹੈ। ਕਾਂਗਰਸ ਤਾਂ ਬਿਲਕੁਲ ਹੀ ਮੁੱਦਾਹੀਣ ਹੋਈ ਬੈਠੀ ਹੈ, ਕਿਉਂਕਿ ਮੁੱਦਾ ਹੀ ਨਹੀਂ ਹੈ ਕੋਈ ਉਹਦੇ ਲਵੇ। ਕਿਉਂਕਿ ਮੇਨ ਮੁੱਦਾ ਕੀ ਹੁੰਦਾ? ਐਜੂਕੇਸ਼ਨ ਦਾ ਮੁੱਦਾ ਹੁੰਦਾ, ਹੈਲਥ ਦਾ ਮੁੱਦਾ ਹੁੰਦਾ ਔਰ ਹੈਗਾ ਜਿਵੇਂ ਜਿਵੇਂ ਪਾਣੀ ਦੀ ਗੱਲ ਹੁੰਦੀ ਹੈ ਉਹਨਾਂ ਦਾ, ਬਿਜਲੀ ਦੀ ਹੁੰਦੀ ਹੈ, ਉਹ ਤਾਂ ਕੋਈ ਹੈ ਹੀ ਨਹੀਂ ਨਾ। ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਥਰਮਲ ਪਲਾਂਟ ਖਰੀਦਿਆ, ਉਹ ਵੱਡੀ ਗੱਲ ਅੱਜ ਤੱਕ ਦੇ ਇਤਿਹਾਸ 'ਚ। ਤੁਸੀਂ ਜੇ ਦੇਖਿਆ ਹੋਣਾ ਸੈਸ਼ਨ ਦੇ ਵਿੱਚ ਤਾਂ ਰਾਣਾ ਜੀ ਨੇ ਕਿੰਨਾ ਧੰਨਵਾਦ ਕੀਤਾ ਉਹਨਾਂ ਦੇ ਬੇਟੇ ਨੇ ਕਿ ਸੀਐਮ ਸਾਹਿਬ ਨੇ ਪਹਿਲਾ ਇੱਕ ਕੰਮ ਕੀਤਾ ਇਤਿਹਾਸ ਦੇ ਵਿੱਚ ਜਿਹੜਾ ਕੋਈ ਸਰਕਾਰ ਨਹੀਂ ਕਰ ਸਕੀ, ਕਿ ਉਹਨਾਂ ਨੇ ਕੋਈ ਐਸੈਟ ਖਰੀਦਿਆ ਸਟੇਟ ਵਾਸਤੇ। ਸੋ ਵੱਡੀ ਗੱਲ ਹੈ, ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ ਔਰ ਜਿੰਨੇ ਵੀ ਫੈਸਲੇ ਸਰਕਾਰ ਲਊਗੀ ਉਹ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਲਊ।
ਉਹਨਾਂ ਨੇ ਇਹ ਵੀ ਕਿਹਾ ਕਿ ਰਾਣਾ ਗੁਰਜੀਤ ਜੀ ਗੁਲਦਸਤਾ ਦੇਣਾ ਚਾਹੁੰਦੇ ਸੀਗੇ, ਪਰ ਮਜਬੂਰੀ ਹੈ ਕਿ ਉਹ ਕਾਂਗਰਸ 'ਚ ਨੇ। ਤੇ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਰਵੱਈਆ ਕਿਵੇਂ ਦੇਖਦੇ ਹੋ ਜੋ ਕੁਰਸੀ ਦੀ ਪੋਲਿਟਿਕਸ,
ਦੇਖੋ, ਸਹੀ ਸਹੀ ਮਾਇਨਿਆਂ 'ਚ ਮੈਂ ਗੱਲ ਕਰਾਂ ਨਾ, ਰਾਣਾ ਗੁਰਜੀਤ ਜੀ ਉਹਨਾਂ 'ਚ ਫਿੱਟ ਬੈਠ ਹੀ ਨਹੀਂ ਰਹੇ, ਕਿਉਂਕਿ ਰਾਣਾ ਗੁਰਜੀਤ ਜੀ ਉਹਨਾਂ ਦਾ ਪਰਿਵਾਰ ਬੜਾ ਰਾਜਨੀਤਿਕ ਪਰਿਵਾਰ ਹੈ ਔਰ ਚੰਗਾ ਬਿਜ਼ਨਸਮੈਨ ਪਰਿਵਾਰ ਹੈ। ਉਹਨਾਂ ਨੂੰ ਸਾਰੀਆਂ ਕਿਸਾਨੀ ਪਰਿਵਾਰ ਹੈ, ਉਹਨਾਂ ਨੂੰ ਸਾਰਿਆਂ ਦਾ ਪਤਾ ਹੈ। ਮਜਬੂਰੀ ਬਸ ਬੇਟਾ ਉਹਨਾਂ ਦਾ ਬੈਠਾ, ਉਹਨਾਂ ਨੂੰ ਮਜਬੂਰੀ ਬਸ ਉਹਨਾਂ ਦੇ ਮਗਰ ਜਾਣਾ ਪੈ ਗਿਆ। ਪਰ ਕਿਤੇ ਨਾ ਕਿਤੇ ਇਹ ਇੱਕ ਇਹ ਕਾਂਗਰਸ ਵਾਸਤੇ ਅੱਜ ਦਾ ਜਿਹੜਾ ਦਿਨ ਹੋਇਆ ਉਹ ਕਾਂਗਰਸ ਵਾਸਤੇ ਬੜਾ ਮਾੜਾ ਸਾਬਤ ਹੋਊਗਾ ਕਾਂਗਰਸ।
ਕਿਵੇਂ ਦੇਖਦੇ ਹੋ ਕਿ ਤੁਹਾਡੇ ਕੋਲੇ ਬਾਗਬਾਨੀ ਵਿਭਾਗ ਵੀ ਹੈਗਾ, ਸੀਐਮ ਸਾਹਿਬ ਨੇ ਅੱਜ ਅਨਾਉਂਸ ਕੀਤਾ ਕਿ ਚਾਹੇ ਪਠਾਨਕੋਟ ਦੀ ਲੀਚੀ ਹੋਵੇ ਜਾਂ ਮਿਡ ਡੇ ਮੀਲ ਦੇ ਵਿੱਚ ਹੁਣ ਕਿੰਨੂ ਅਬੋਹਰ ਦਾ ਹੋਵੇ ਉਹ ਦਿੱਤਾ ਜਾਊਗਾ, ਜਦੋਂ ਅਮਰੂਦ ਦਾ ਸੀਜ਼ਨ ਆਏਗਾ ਅਮਰੂਦ ਜਾਏਗਾ, ਵੀ ਬਾਹਰਲੇ ਸੂਬਿਆਂ 'ਚ ਜਿਹੜਾ ਫਰੂਟ ਆਉਂਦਾ ਉਹ ਨਹੀਂ ਹੁਣ ਪੈਸਾ ਫਾਲਤੂ ਦਾ।
ਮੈਂ ਨਾ ਸਹੀ ਸਹੀ ਗੱਲ ਦੱਸਾਂ, ਅਸੀਂ ਜੋ ਮਰਜ਼ੀ ਕਹੀ ਜਾਈਏ, ਓਪੋਜੀਸ਼ਨ ਨੇ ਚੀਕੀਏ ਜਾਣਾ, ਉਹਨਾਂ ਨੇ ਕਹੀ ਜਾਣਾ ਕਿੰਨੀ ਕਿੰਨੂ ਕਿਉਂ ਦਿੱਤੇ, ਕਿੰਨੂ ਖੱਟੇ ਹੁੰਦੇ ਨੇ, ਕਿੰਨੂ 'ਚ ਮਿਠਾਸ ਘੱਟ ਹੈ। ਜੇ ਲੀਚੀ ਦੇਵਾਂਗੇ ਉਹਨਾਂ ਨੇ ਕਹਿਣਾ ਇਹ 'ਚ ਵਿੱਚ ਕੀੜਾ ਨਾ ਹੋਵੇ, ਫਲਾਣਾ ਨਾ ਹੋਵੇ। ਤਾਂ ਇਹਨਾਂ ਦਾ ਤਾਂ ਢਿੱਡ 'ਚ ਪੀੜ ਰਹਿਣੀ ਹੀ ਰਹਿਣੀ ਆ, ਅਸੀਂ ਜੋ ਮਰਜ਼ੀ ਕਹੀ ਜਾਈਏ। ਫਿਰ ਕਹੀ ਜਾਣਾ ਇਹ ਕਿੰਨੂ ਗਿਣ ਰਹੇ ਨੇ, ਇਹ ਫਲਾਣਾ ਕਰ ਰਹੇ ਨੇ। ਸਰਕਾਰ ਜੋ ਵੀ ਕੰਮ ਕਰੂਗੀ ਪੰਜਾਬ ਦੇ ਹਿੱਤ ਲਈ ਕਰੂ, ਪੰਜਾਬ ਦੇ ਭਲੇ ਲਈ ਕਰੂ। ਜੋ ਅਸੀਂ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਕੀਤੀ ਹੈ ਰੰਗਲਾ ਪੰਜਾਬ ਬਣਾਵਾਂਗੇ, ਉਹ 'ਤੇ ਮਾਨ ਸਰਕਾਰ ਚੱਲੀ ਹੋਈ ਔਰ ਕਰਕੇ ਦੇਵਾਂਗੇ।
ਅਹ ਤਾਂ ਇਹ ਸਨ ਸਾਡੇ ਨਾਲ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ। ਸਾਫ਼ ਤੌਰ ਤੇ ਪ੍ਰਤਾਪ ਸਿੰਘ ਬਾਜਵਾ ਹੋਣਾ ਤੇ ਵਰਦੇ ਨਜ਼ਰ ਆ ਰਹੇ ਨੇ। ਤਾਂ ਵਿਧਾਨ ਸਭਾ ਸਦਨ ਦੇ ਅੰਦਰ ਅੱਜ ਕਾਫੀ ਅ, ਸਿਆਸਤ ਹੋਈ, ਨੋਕ-ਝੋਕ ਹੋਈ, ਇੱਕ ਦੂਜੇ ਦੇ ਉੱਪਰ ਸ਼ਬਦੀ ਹਮਲੇ ਜਿਹੜੇ ਹਨ ਉਹ ਕੀਤੇ ਗਏ। ਤਾਂ ਕਿਤੇ ਨਾ ਕਿਤੇ ਤਾਲਾ ਪੋਲਿਟਿਕਸ ਜਿਹੜੀ ਹੈਗੀ ਆ ਅੱਜ ਅ, ਉਹ ਵਿਧਾਨ ਸਭਾ ਸਦਨ ਦੇ ਅੰਦਰ ਦੇਖਣ ਨੂੰ ਮਿਲੀ। ਤਾਂ ਸਾਫ਼ ਤੌਰ ਤੇ ਚੇਤਨ ਸਿੰਘ ਜੋੜਾ ਮਾਜਰਾ ਵੀ ਕਾਂਗਰਸ ਦੇ ਉੱਪਰ ਵਰਦੇ ਨਜ਼ਰ ਆ ਰਹੇ ਨੇ, ਕਹਿੰਦੇ ਨਜ਼ਰ ਆ ਰਹੇ ਨੇ ਕਿ ਵਿਰੋਧੀ ਧਿਰਾਂ ਨੂੰ ਸਰਕਾਰ ਵੱਲੋਂ ਕੀਤੇ ਜਾ ਰਹੇ ਕੰਮ ਦੇ ਵਿੱਚ ਸਿਰਫ ਅ, ਗਲਤੀਆਂ ਹੀ ਕੱਢਣੀਆਂ ਨੇ- ਅ, ਕੱਢਣੀਆਂ ਹਨ, ਜਦ ਕਿ ਰਾਣਾ ਗੁਰਜੀਤ ਦੇ ਬੇਟੇ ਹੋਣਾ ਨੇ ਅ, ਤਾਰੀਫ ਜਿਹੜੀ ਹੈਗੀ ਆ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੀ ਤੇ ਉਹਨਾਂ ਦੀ ਸਰਕਾਰ ਦੀ ਕੀਤੀ ਹੈ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਹਰਜਿੰਦਰ ਸਿੰਘ ਨਾਲ Jagbani ਲਈ ਵਰੁਣ ਭੱਟ।